ਜ਼ੀਰੋ ਸੱਤਰ ਤੋਂ ਬਲਜਿੰਦਰ ਦੀ ਹੈ, ਇਹਨਾਂ ਦੀ ਹੈ ਬੇਟੇ।
ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਉਤਸ਼ਾਹ ਬਹੁਤ ਜ਼ਿਆਦਾ ਵੇਖਣ ਨੂੰ ਮਿਲ ਰਿਹਾ ਹੈ। ਕਹਿੰਦੇ ਨੇ ਕਿ ਜਦੋਂ ਕੋਈ ਨਵਾਂ ਨਵੀਂ ਵੋਟ ਪਹਿਲੀ ਵਾਰ ਪੈਣ ਜਾਂਦਾ ਤੇ ਇੱਕ ਉਤਸ਼ਾਹ ਅਲੱਗ ਹੀ ਹੁੰਦਾ ਹੈ। ਮੇਰੇ ਨਾਲ ਇੱਕ ਵੋਟਰ ਜਿਹੜਾ ਪਹਿਲੀ ਵਾਰ ਆਪਣੀ ਵੋਟ ਦਾ ਇਸਤੇਮਾਲ ਕਰ ਰਿਹਾ ਹੈ। ਕੀ ਨਾਮ ਹੈ?
ਮੀਹੁਲ ਬੱਤਾ, ਮੀਹੁਲ ਬੱਤਾ।
ਮਿਉਲ ਬੱਤਾ, ਪਹਿਲੀ ਵਾਰ ਵੋਟ ਪਾ ਰਹੇ ਹੋ?
ਹਾਂਜੀ।
ਕਿੰਨਾ ਕੁ ਉਤਸ਼ਾਹ ਸੀ ਵੋਟ ਪਾਉਣ ਦਾ?
ਬਹੁਤ ਜ਼ਿਆਦਾ।
ਕਿਵੇਂ ਕਹਿ ਰਹੇ ਸੀ ਘਰਦਿਆਂ ਨੂੰ, ਕੀ ਕਹਿ ਰਹੇ ਸੀਗੇ ਵੋਟ?
ਮੈਨੂੰ ਤਾਂ ਬਹੁਤ ਵਧੀਆ ਲੱਗਿਆ, ਮਤਲਬ ਪਹਿਲੀ ਵਾਰੀ ਮੈਂ ਪਾਈ, ਛੋਟੇ ਹੁੰਦੇ ਅੱਗੇ ਪਾਉਂਦਾ ਸੀਗਾ, ਪਰ ਹੁਣ ਜਦ ਪਹਿਲੀ ਵਾਰੀ ਆਪ ਖੁਦ ਹੀ ਪਾਈ, ਫਿਰ ਮੈਨੂੰ ਬਹੁਤ ਮਜ਼ਾ ਆਇਆ।
ਅਹ ਇਹਦਾ ਕਹਿਣਾ ਕਿ ਮੈਂ ਜਦੋਂ ਛੋਟਾ ਹੁੰਦਾ ਸੀ, ਮੰਮੀ ਡੈਡੀ ਦੀ ਉਂਗਲ ਫੜ ਕੇ ਜਿਹੜਾ ਹੈ ਵੋਟ, ਜਿਹੜਾ ਉਂਗਲ ਦੇ ਉੱਪਰ ਇਹ ਨਿਸ਼ਾਨ ਬੜਾ ਕੀਮਤੀ ਨਿਸ਼ਾਨ ਹੈ। ਇਹ ਜਿਹੜੇ ਲੋਕ ਘਰਾਂ 'ਚ ਬੈਠੇ ਨੇ, ਵੋਟ ਨਹੀਂ ਪਾਉਂਦੇ, ਉਹਨੂੰ ਤੁਹਾਡੀ ਕੀਮਤ ਦਾ ਹੀ ਨਹੀਂ ਪਤਾ, ਤੁਹਾਡੀ ਵੋਟ ਦਾ ਕੀਮਤ ਦਾ ਨਹੀਂ ਪਤਾ। ਆਹ ਦੇਖੋ, ਜਿਸ ਬੱਚੇ ਨੇ ਪਹਿਲੀ ਵਾਰ ਵੋਟ ਪਾਈ ਹੈ, ਇਹ ਹੱਥ ਦੇ ਵਿੱਚ ਕੀ ਹੈ?
ਮੈਨੂੰ ਸਰਟੀਫਿਕੇਟ ਮਿਲਿਆ ਉਹਨਾਂ ਵੱਲੋਂ।
ਸਰਟੀਫਿਕੇਟ ਮਿਲਿਆ?
ਹਾਂਜੀ।
ਹੁਣ ਇਹ ਫੇਸਬੁੱਕ ਦੇ ਉੱਪਰ ਲੋਡ ਹੋਊਗਾ?
ਹਾਂਜੀ।
ਹੁਣ ਦੇਖੋ, ਗੱਲ ਇੱਕ ਹੈ ਕਿ ਪਹਿਲੀ ਵਾਰ ਵੋਟ ਪਾ ਕੇ ਆਇਆ ਹੈ। ਅੱਛਾ, ਜਦੋਂ ਤੁਸੀਂ ਬਟਨ ਦੱਬਿਆ, ਕਿੰਨਾ ਕੁ ਉਤਸ਼ਾਹ ਸੀ ਬਟਨ ਦੱਬਣ ਦੇ ਵਿੱਚ?
ਬਹੁਤ ਜ਼ਿਆਦਾ।
ਪੂਰਾ ਉਤਸ਼ਾਹ ਸੀਗਾ?
ਹਾਂਜੀ।
ਤੇ ਹੁਣ ਇੱਕ ਕੰਮ ਕਰਨਾ ਹੈ, ਇਹ ਕਾਰਡ ਹੱਥ 'ਚ ਫੜ ਕੇ ਇੱਕ ਸੈਲਫੀ ਲੈ ਕੇ ਜਾਂ ਸਾਹਮਣੇ ਫੋਟੋ ਖਿਚਾ ਕੇ ਆਪਣਾ ਹੱਥ ਦਾ ਨਿਸ਼ਾਨ ਦੇ ਕੇ ਫੇਸਬੁੱਕ ਦੇ ਉੱਪਰ ਲੋਡ ਕਰਨਾ ਹੈ।
ਠੀਕ ਹੈ ਜੀ।